ਅੰਬ ਲੈ ਲਓ ਬਈ ਅੰਬ ਨਾਲ ਲਾ ਲਿਆ ਪਰਮਜੀਤ ਭੈਣੀ ਫੱਤੇ ਵਾਲਾ ਭੈਣੀ ਫੱਤੇ ਵਾਲਾ ਅੰਬ ਤੋਲਣ ਤੇ ਹਾਂ ਬਈ ਸਸਤੇ ਅੰਬ ਲੈ ਵੀ ਦੋ ਤੋਲ ਰਾਜੂ ਲੱਗ ਗਿਆ ਹੁਣ ਅੰਬ ਵੇਚਣਾ ਠੀਕ ਹੈ ਜੀ ਬਹੁਤ ਵੀਰ ਕਹਿੰਦੇ ਸੀ ਵੀ ਰਾਜੂ ਨੂੰ ਸੌਦਿਆਂ ਚੋਂ ਕੱਢੋ ਠੀਕ ਹੈ ਜੀ ਕੱਢਤਾ ਅੱਜ ਰਾਜੂ ਨੂੰ ਰਾਜੂ ਨੂੰ ਬਾਈ ਦੀ ਲੈ ਕੇ ਦੇ ਤੇ ਅੰਬ ਵੀ ਹੁਣ ਤੂੰ ਬਾਈ ਅੰਬ ਵੇਚ ਸੌਦੇ ਨੂੰ ਤੇ ਰਹਿਣ ਦੇ ਕਿਉਂ ਰਾਜੂ ਬਾਈ ਟਾਈਮ ਪਾਸਤਾ ਕਰਨਾ ਹੀ ਆ ਯਾਰ ਹਾਂ ਸਹੀ ਗੱਲ ਹੈ ਨਾ ਅੰਬ ਲੈ ਲਓ ਬਾਈ ਅੰਬ ਨਾਲ ਲਾਲਿਆ ਪਰਮਜੀਤ ਭੈਣੀ ਫੱਤੇ ਵਾਲਾ ਭੈਣੀ ਫੱਤੇ ਵਾਲਾ ਅੰਬ ਤੋਲਣ ਤੇ ਹਾਂ ਬਾਈ ਸਸਤੇ ਅੰਬ ਤੇ ਨਾਲ ਲੈ ਲਿਆ ਬਾਬੇ ਦਾ ਟੈਂਪੂ ਸੁਨਾਮ ਵਾਲੇ ਦਾ ਪਤੰਦਰਾ ਨੇ ਜਮੀ ਸਸਤੇ ਕਰਤੇ ਅੰਬ ਜਮੀ ਸਸਤੇ 100 ਰੁਪਏ ਦੇ ਪਹਿਲਾਂ ਦਦੇ ਤੇ ਅਸੀਂ 5 ਕਿਲੋ ਅੰਬ ਹਾਂ ਹੁਣ ਦਿੰਦੇ ਆ 100 ਰੁਪਏ ਤੇ ਅਸੀਂ 7 ਕਿਲੋ ਅੰਬ 100 ਰੁਪਏ 7 ਕਿਲੋ ਅੰਬ 100 ਰੁਪਏ ਦੇ 7 ਕਿਲੋ ਅੰਬ ਹਾਂ ਅੰਬ ਖਰੀਦੋ ਘਰ ਨੂੰ ਲਿਜਾਓ ਠੀਕਾ ਤੇ ਖੰਡ ਵਰਗੇ ਮਿੱਠੇ ਅੰਬ ਖਾ ਕੇ ਦੇਖੋ ਦਸਹਿਰੀ ਅੰਬ ਬੜੇ ਮਿੱਠੇ ਤੇ ਬਹੁਤ ਵਧੀਆ ਕੁਆਲਿਟੀ ਦੇ ਅੰਬ ਸੁਨਾਮੋ ਲੈ ਕੇ ਆਉਂਦਾ ਬਾਬਾ ਤੇ ਬਾਪੁੱਤ ਦੋਏ ਵੇਚਦੇ ਨੇ ਮਿੱਠੇ ਅੰਬ ਬਾਬਾ ਅੱਗੇ ਆ ਜਾ ਮਾੜਾ ਜੀ ਤੇ ਮੰਡੀਆਂ ਚ ਅੱਜ ਟੜਕੇ ਦਾ ਪੂਰਾ ਕਰਿਆ ਚੜੰਬ ਤੇ ਇੱਕ ਨਹੀਂ ਰਿਹਾ ਇਹਨਾਂ ਦੇ ਲਵੇ ਅੰਬ ਸਾਰੇ ਵੇਚਤੇ ਅੰਬ ਖਾਸ ਅੰਬ ਵਿਕ ਗਏ ਬਈ ਅੱਜ ਬਾਬੇ ਦੀ ਗੱਡੀ ਭਰੀ ਭराई ਵਿਕ ਗਈ ਅੰਬਾਂ ਦੀ ਤੇ ਅੱਜ ਚਲੋ ਬੱਕਰੀਆਂ ਦੇ ਸੌਦੇ ਥੋੜੀ ਜਿਹਾ ਘੱਟ ਹੋਏ ਆ ਜੰਬਾਂ ਦੇ ਸੌਦੇ ਵੱਧ ਹੋਏ ਵੀ ਅੰਬ ਹਿਮਾਚਲ ਚ ਪੱਕ ਗਏ ਜਾਦੇ ਅੰਬ ਸਾਡੇ ਗੱਡੀਆਂ ਦੀਆਂ ਗੱਡੀਆਂ ਹਿਮਾਚਲੋਂ ਭਰ ਕੇ ਆ ਗਏ ਤੇ ਪੰਜਾਬ ਨੂੰ ਅੰਬ ਦਿੱਤਾ ਗਿਆ ਪੰਜਾਬ ਦੇ ਵਿੱਚ ਸਾਡੇ ਪੰਜਾਬੀ ਭਾਈਆਂ ਨੂੰ ਬੇਨਤੀ ਹੈ ਵੀ ਅੰਬ ਗਦਾ ਗਦਾ ਖਰੀਦੋ ਅੰਬ ਖਾਓ ਖਾਓ ਤੇ ਆਪਣੇ ਜਵਾਖਾਂ ਨੂੰ ਵੀ ਖਵਾਓ ਤੇ ਆਪਣੇ ਸਾਰੇ ਟੱਬਰ ਨੂੰ ਪਾ ਲੋ ਅੰਬਾਂ ਨਾਲ ਦੋ ਦੋ ਰੋਟੀਆਂ ਨਾਲ ਦੋ ਦੋ ਖਾਓ ਅੰਬ ਬਾਬੇ ਤੋਂ ਪੁੱਛ ਲਓ ਕੁਛ ਹਾਂ ਬਾਬਾ ਜੀ ਕੀ ਗੱਲ ਆ ਇਹਨਾਂ ਦਾ ਕੀ ਕੁਸ ਭਾਰ ਰੇਟ ਐ ਇਹਦਾ 100 ਦੇ 5 ਕਿਲੋ ਹੀ ਮੈਂ ਤਾਂ ਹੁਣ 7 ਕਰਤੇ 7 ਕਰ ਦੋ ਜੀ ਬਾਬਾ ਕਹਿੰਦਾ ਵੀ 7 ਕਰਤੇ ਮਜ਼ਦੂਰ ਨੇ ਹਾਂ ਜਿਹੜੇ ਭਾਈ ਹੁਣ ਟਾਈਮ ਤੇ ਆਉਂਗੇ 7 ਕਿਲੋ ਅੰਬ 7 ਕਿਲੋ ਅੰਬ 100 ਦੇ 100 ਦੇ 7 ਕਿਲੋ 100 ਆਪਦੇ ਬੱਚਿਆਂ ਨੂੰ ਰਜਾ ਦੋ 50 ਦੇ ਪਾ ਮੈਨੂੰ ਪਾ ਬਈ 50 ਦੇ ਸਾਡੇ 3 ਕਿਲੋ ਪਾ ਬਾਬੇ ਨੂੰ ਪਾ ਪਾ ਅੰਬ ਹੋ ਗਏ ਸਸਤੇ ਵੀ ਅੰਬ ਖਰੀਦੋ ਆਥਣੂ ਬਾਬੇ ਦੀ ਗੱਡੀ ਖਾਲੀ ਕਰਕੇ ਤੋੜਨੀ ਐ। ਬਾਬਾ ਅੰਬਾਂ 'ਚ ਤਾਕਤ ਕਿੰਨੀ ਕਹੇ? ਬਹੁਤ ਜ਼ਿਆਦੇ ਆ ਜੀ। ਵੀ ਮੈਨੂੰ ਐ ਲੱਗਦਾ ਬੰਦਾ ਖਾ ਕੇ ਅੰਬ ਵਰਗਾ ਪੀਲਾ ਹੋ ਜੂ। ਨਹੀਂ ਜੋ। ਖੂਨ ਬਦੂ? ਨਾ ਖੂਨ ਬਦੂ। ਬਾਬਾ ਕਹਿੰਦਾ ਵੀ ਖੂਨ ਵੀ ਲਾਲ ਹੋਊਗਾ, ਲਾਲ ਹੋ ਜਾ। ਲਾਲ ਹੋ ਜੂਗਾ। ਤੇ ਬਾਬੇ ਦਾ ਬਹੁਤ ਬਹੁਤ ਧੰਨਵਾਦ ਆ ਬਾਬੇ ਨੂੰ ਕਹਨੇ ਆ ਵੀ ਜਿੰਨੇ ਤੇ ਅੰਬ ਨਹੀਂ ਮੁਖਦੇ। ਹਾਂ ਜੀ। ਸਾਡੀ ਲੋਂਗੋਵਾਲ ਮੰਡੀ ਦੇ ਵਿੱਚ ਹਰ ਮੰਡੀ ਪਹੁੰਚਿਆ ਕਰ। ਪੱਕਾ ਮੰਗੀ। ਜਿੱਥੇ ਮੰਡੀਆਂ ਬੱਕਰੀਆਂ ਦੀਆਂ ਲੱਗਦੀਆਂ ਨੇ। ਹਰੇਕ ਮੰਡੀ ਦੇ ਵਿੱਚ ਅੰਬ ਲੈ ਕੇ ਪਹੁੰਚਿਆ ਕਰ। ਆਇਆ ਕਰਾਂਗੇ ਜੀ ਪੱਕਾ। ਤੇ ਪਰਸੋਂ ਨੂੰ ਸਾਡੀ ਮੰਡੀ ਤੁੰਗ ਵਾਲੀ ਦੀ ਐ। ਅੱਛਾ ਜੀ। ਵੀਰਵਾਰ ਦੀ ਸਾਡੀ ਮੰਡੀ ਤੁੰਗ ਵਾਲੀ ਦੀ ਅੰਬ ਵੇਚੀ। ਠੀਕ ਹੈ ਜੀ। ਉੱਥੇ ਵੀ ਤੇਰੀ ਅੰਮਾ ਦੀ ਵੀਡੀਓ ਰਾਜੂ ਬਣਾਊਗਾ। ਪੱਕਾ ਏ। ਤੇ ਨਾਲ ਸਾਡਾ ਆਹ ਸਟਾਰ ਇਲਤੀ ਲੈਣੇ ਦਾ ਬੰਦਾ ਐ। ਇਹਦੇ ਚੈਨਲ ਤੇ ਵੀਡੀਓ ਦੇਖਿਓ। ਠੀਕ ਹੈ। ਇੱਕ ਗੀੜਾ ਕੱਢੀ ਕੁਝ ਜਾਂਦੇ ਦੇ ਵੇਕਣਗੇ, ਕੁਸਾਂਦੇ ਦੇ ਵੇਕਣਗੇ। ਠੀਕ ਹੈ ਜੀ। ਕੁਸ ਤੇਰੇ ਮੰਡੀ 'ਚ ਵੇਕਣਗੇ। ਠੀਕ ਹੈ ਜੀ। ਧੰਨਵਾਦ ਬਾਪੇ ਦੇ। ਤੇ ਧੰਨਵਾਦ ਵਪਾਰੀ ਵੀਰਾਂ ਦੇ ਜਿਹੜੇ ਕਿ ਮੰਡੀ ਦੇ ਵਿੱਚ ਆ। ਬੱਕਰੇ ਬੱਕਰੀਆਂ ਖਰੀਦ ਤੇਰੇ ਤੇ ਅੰਬ ਵੀ ਖਰੀਦਦੇ ਨੇ ਲੈ ਵੀ ਮਿੱਤਰੋ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਸਹੀ ਗੱਲ ਹੈ ਤੇ ਬਾਈ ਲਿੱਤੀ ਜਾਣਾ ਧੂਰੀ ਇਹਨਾਂ ਦੀ ਵੀਡੀਓ ਨੂੰ ਤੇ ਨਾ ਰਾਜੂ ਬਾਈ ਜੀ ਖੜੇ ਇਹਨਾਂ ਦੀ ਵੀਡੀਓ 'ਚ ਆ ਚੱਕ ਬਾਬੇ ਨੂੰ ਅੱਜ ਅੰਬੇ ਅੰਬ ਵਕਿਆਤੇ ਬਾਬੇ ਦੇ ਦਵਾ-ਦਵਾ ਆ ਜੋ ਸਾਰੇ ਜਿੰਨੇ ਭਾਈ ਨੇ ਅੰਬ ਜ਼ਰੂਰ ਲੈ ਕੇ ਜਾਓ ਲੈ ਵੀ ਭਾਈ ਜੀ ਮੰਡੀ ਵਾਲੇ ਤੋਂ 7 ਕਿਲੋ 50 ਦੇ 3 ਕਿਲੋ ਮੰਡੀ ਵਾਲੇ ਤੋਂ 7 ਕਿਲੋ 50 ਦੇ 3 ਕਿਲੋ ਹਾਂ ਧੰਨਵਾਦ ਜੀ ਠੀਕ ਆ ਬਾਬਾ ਜੀ ਠੀਕ ਆ ਬਾਬਾ ਜੀ ਧੰਨਵਾਦ